ਜੀ ਇੱਧਰ ਹੁੰਦਾ, ਮਿੰਟ ਜੀ ਇੱਧਰ ਹੁੰਦਾ। ਇਸ ਕਰਕੇ ਪਲ ਪਲ ਦੀ ਜਾਣਕਾਰੀ ਤੁਹਾਨੂੰ ਦੇਣੀ ਜ਼ਰੂਰੀ ਹੁੰਦੀ ਹੈ ਤੇ ਪਲ ਪਲ ਤੇ ਅੱਖ ਰੱਖਣੀ ਆਪਣੀ ਵੀ ਜ਼ਰੂਰੀ ਹੁੰਦੀ ਹੈ। ਇਸ ਕਰਕੇ ਧਿਆਨ ਰੱਖੋ, ਇੱਧਰ ਉੱਧਰ ਨਾ ਫਿਰੋ, ਕਿਉਂਕਿ ਸਰਕਾਰਾਂ ਦਾ ਇਤਬਾਰ ਨਹੀਂ ਕਰਨਾ ਹੁੰਦਾ, ਕਿਹੜੇ ਵੇਲੇ ਕਦੋਂ ਇਹ ਵੀ ਅੱਡੀ ਤੇ ਭੌਂਦੇ ਆ। ਆਪਾਂ ਯਕੀਨ ਕਰ ਲੈਂਦੇ ਆ, ਇਹਨਾਂ ਦਾ ਕੋਈ ਯਕੀਨ ਨਹੀਂ ਭੋਰਾ, ਤੇ ਇਹ ਆਪਣੇ ਤੇ ਭੋਰਾ ਯਕੀਨ ਨਹੀਂ ਕਰਦੇ। ਸੋ ਇਸ ਕਰਕੇ ਨਵੀਂ ਜਾਣਕਾਰੀ ਦਾ ਇਹ ਮੀਡੀਆ ਜਿਵੇਂ ਝੰਡਾ ਸੋ ਪਹਿਲਾਂ ਦੱਸ ਕੇ ਗਿਆ ਵੀ ਆਹ ਫੈਸਲਾ ਹੋ ਗਿਆ ਆਪਣਾ। ਥਾਣੇ ਵਾਲੇ ਬੰਦੇ ਉਹਨਾਂ ਨੂੰ ਕਿਹਾ ਵੀ ਤੁਰਤ ਛੱਡੋ, ਅਸੀਂ ਲੈ ਕੇ ਜਾਣੇ ਆ। ਇਹ ਕਹਿੰਦੇ ਵੀ ਆਪਣੇ ਜ਼ਿਲ੍ਹੇ 'ਚ ਥਾਣਿਆਂ ਦਾ ਕੋਈ ਹੈ ਹੀ ਨਹੀਂ, ਜਿਹੜੇ ਜੇਲ੍ਹਾਂ 'ਚ ਹੈ ਉਹਨਾਂ ਦਾ ਪ੍ਰੋਸੀਜਰ ਸ਼ੁਰੂ ਹੋ ਗਿਆ, ਅਸੀਂ ਕੱਲ੍ਹ ਨੂੰ ਛੱਡ ਦਿਆਂਗੇ। ਆਪਾਂ ਇਹਨਾਂ ਨੂੰ ਮੋੜਮਾ ਕਿਹਾ ਵੀ ਭਾ ਲੈ ਜਿਹੜੇ ਜੇਲ੍ਹਾਂ 'ਚ ਜਾਵੜਿਓ ਮੰਨ ਗਏ, ਆਪਣੇ ਹੈ ਨਹੀਂ, ਬਾਕੀ ਜਿਹੜੇ ਜ਼ਿਲ੍ਹਿਆਂ 'ਚ ਉਹਨਾਂ ਨੂੰ ਤੁਸੀਂ ਗੱਲ ਕਰ ਲਓ। ਆਪਾਂ ਠੋਸ ਕਿਹਾ ਜਦੋਂ ਭਲਾ ਉਗਰਾਹਾਂ ਬਾਰੇ ਕੀ ਰੌਲਾ ਹੈ, ਉਗਰਾਹਾਂ ਤਾਂ ਕੁਛ ਘੰਟੇ ਹੀ ਪਹਿਲਾਂ ਫੜਿਆ, ਐਡੀ ਛੇਤੀ ਤਾਂ ਨਹੀਂ ਜੇਲ੍ਹ ਭੇਜਤਾ। ਉਹ ਐਂ ਚਰਚਾ ਹੀ ਚੱਲੀ ਜਾਂਦੀ ਆ, ਉਹ ਕਹਿੰਦੇ ਉਹ ਤਾਂ ਛੱਡਤਾ, ਉਹ ਆਪਣੇ 'ਚ ਆ ਗਿਆ ਉਸ ਧਰਨੇ 'ਚ, ਉਗਰਾਹਾਂ ਸਾਹਿਬ ਨੂੰ ਛੱਡਤਾ। ਇਹ ਜਾਣੀ ਇੱਕ ਹਿਸਾਬ ਨਾਲ ਪਹਿਲੀ ਤੁਹਾਡੀ ਜਿੱਤ ਹੈ। ਦੂਜੀ ਗੱਲ ਆਪਣਾ ਫੈਸਲਾ ਵੀ ਜਿਹੜੇ ਹੋਰ ਥਾਣਿਆਂ 'ਚ ਕਿਤੇ ਹੈਗੇ ਕਿੱਥੋਂ ਆਪਾਂ ਚਲਾਉਣਾ ਦੇਰ ਰਾਤ ਤੱਕ, ਕੁਛ ਚਿਰ ਉਡੀਕਾਂਗੇ, ਕੁਛ ਚਿਰ ਉਡੀਕਣ ਤੋਂ ਬਾਅਦ ਆਪਾਂ ਇੱਥੋਂ ਮੁਕਾਵਾਂਗੇ। ਫਿਰ ਜੇ ਆਪਦੇ ਗੱਲ ਵਾਅਦੇ ਤੋਂ ਭੁੱਲਦੇ ਆ, ਭੱਜਦੇ ਆ, ਫਿਰ ਤੜਕੇ ਫੇਰ ਆ ਜਾਂਗੇ ਸੜਕ 'ਚ, ਕਿਤੇ ਨਹੀਂ ਗਏ। ਤੇ ਜੇ ਇਹ ਥਾਣੇ ਵਾਲੀ ਗੱਲ ਅੱਜ ਵਾਅਦਾ ਕਰਤਾ, ਕੱਲ੍ਹ ਨੂੰ ਆਪਾਂ ਉਡੀਕਾਂਗੇ, ਕੱਲ੍ਹ ਨੂੰ ਸ਼ਾਮ ਤੱਕ ਲੱਗਦਾ ਨਹੀਂ ਇਹ ਇੰਨੀ ਗੱਲ ਚੱਲਣਾ, ਕਿਉਂਕਿ ਫੁਕਾਰਾ ਮਾਰ ਬੈਠੇ ਵੱਡਾ, ਹੁਣ ਉੱਤੇ ਖੜਿਆ ਜਾਂਦਾ ਨਹੀਂ। ਇਸ ਕਰਕੇ ਉਹ ਜੇਲ੍ਹਾਂ ਵਾਲੇ ਬੰਦੇ ਵੀ ਕੱਲ੍ਹ ਨੂੰ ਸਾਰਿਆਂ ਨੂੰ ਰਿਹਾ ਕਰਨਾ ਹੈ। ਇਧਰੋਂ ਵਿਸ਼ੇਸ਼ ਤੌਰ ਤੇ ਜਦੋਂ ਕਿ ਕਿਹਾ ਵੀ ਔਰਤ ਹੈ ਪਰਮਜੀਤ ਕੌਰ ਕੋਟੜਾ ਸਾਡੇ ਚੋਂ, ਉਹ ਤੁਰੰਤ ਕਿਉਂ ਨਹੀਂ ਲਿਆਂਦੀ ਜਾ ਸਕਦੀ, ਕੀ ਸਮੱਸਿਆ ਤੁਹਾਨੂੰ? ਐਂ ਆਪਾਂ ਉਹਨਾਂ ਤੇ ਜ਼ੋਰ ਦਿੱਤਾ ਇਸ ਗੱਲ ਦਾ। ਫੇਰ ਕਿਉਂਕਿ ਕੱਲ੍ਹ ਨੂੰ ਉਹ ਬੰਦੇ ਛੱਡ ਤੇ ਫੇਰ ਤਾਂ ਮੁੱਕ ਗਈ ਗੱਲ। ਉਸ ਤੋਂ ਬਾਅਦ ਅਗਲਾ ਜਿਹੜਾ ਐਕਸ਼ਨ ਆਪਣਾ ਐਸਕੇਐਮ ਦਾ, ਉਹਦਾ ਕੱਲ੍ਹ ਨੂੰ ਫੈਸਲਾ ਕੇ ਅਗਲਾ ਕੀ ਕਰਨਾ ਕੁੱਲ ਮੰਗਾਂ ਤੇ, ਉਹ ਕੱਲ੍ਹ ਨੂੰ ਐਲਾਨ ਆਜੂ। ਤੇ ਜੇ ਇਹ ਜੇਲ੍ਹਾਂ ਵਾਲੇ ਬੰਦੇ ਵੀ ਨਹੀਂ ਛੱਡਦੇ, ਆਨਾਕਾਨੀ ਕਰਦੇ ਆ, ਫਿਰ ਪਰਸੋਂ ਪੂਰੀ ਤਿਆਰੀ ਕਰਕੇ ਆਵਾਂਗੇ, ਫਿਰ ਸਾਰਾ ਕੁਝ ਹੀ ਲੈ ਲਾਂਗੇ ਇਹਨਾਂ ਤੋਂ। ਇਹ ਜਾਣੀ ਮੋਟੀ ਜਾਣਕਾਰੀ ਤੁਹਾਨੂੰ ਹੈਗੀ ਆ। ਉਹ ਲੱਗਦਾ ਇਹ ਹੈ, ਤੁਸੀਂ ਡਟੋ ਸੱਚ ਜੱਜ ਕੇ, ਇਹਨਾਂ ਦੇ ਪੈਰ ਹੈ ਨਹੀਂ ਉਖੜੇ ਫਿਰਦੇ ਆ। ਇਸ ਕਰਕੇ ਬੇਨਤੀ ਆਪਾਂ ਦੇਰ ਰਾਤ ਤੱਕ ਇੱਥੇ ਚਲਾਵਾਂਗੇ, ਉਸ ਤੋਂ ਬਾਅਦ ਕਰਾਂਗੇ ਖਤਮ, ਕੋਈ ਰੌਲਾ ਨਹੀਂ। ਉਹਨਾਂ ਚਿਰ ਜੱਜ ਕੇ ਬੈਠੋ। ਧੰਨਵਾਦ।